ਦੇ ਇਸ਼ਨਾਨ ਦਾ ਮਹਾਤਮ ਪ੍ਰਾਪਤ ਹੋਇਆ। ਇਹ ਵੱਡੀ ਭਾਰੀ ਬਖਸ਼ਿਸ਼ ਸ੍ਰੀ ਉਹਦੇ ਵਿੱਚ ਗੁਰਦੇਵ ਨੇ ਘੋੜੇ ਤੇ ਬੈਠਿਆਂ ਬੈਠਿਆਂ ਬਰਛਾ ਜ਼ੋਰ ਨਾਲ ਪਹਾੜ ਦੇ ਵਿੱਚ ਧਸਾ ਦਿੱਤਾ। ਖਿੱਚੋ ਬਾਹਰ ਨੂੰ। ਭਾਈ ਸੰਗੋ ਸ਼ਾਹ ਜੀ ਨੇ ਵੀ ਘੋੜੇ ਤੇ ਬੈਠਿਆਂ ਬੈਠ ਵੀ ਇਹ ਖੇਡ ਭਾਈ ਸੰਗੋ ਸ਼ਾਹ ਜੀ ਸਮਝ ਗਏ ਕਿ ਗੁਰਦੇਵ ਜੀ ਨੇ ਮੇਰੇ ਮਨ ਦਾ ਸ਼ੰਕਾ ਨਿਵਾਰਿਆ। ਮੈਂ ਸੋਚਿਆ ਸੀ ਵੀ ਸਾਹਿਬ ਦੇ ਦੂਰ ਦਰੇਡੇ ਬਹੁਤ ਥਾਵਾਂ ਤੇ ਕੋਈ ਕੁੰਭ ਦਾ ਮੇਲਾ ਨਹਾਉਣ ਵਾਸਤੇ ਦੂਰ ਦਰੇਡੇ ਜਾਂਦੇ, ਪਰ ਸਤਿਗੁਰੂ ਇੱਕ ਤ੍ਰਿਵੇਣੀ ਦਾ ਤੀਰਥ ਹੈ, ਕਿਸੇ ਦੀ ਨਿੰਦਾ ਨਹੀਂ, ਸਭ ਇਸ ਪਵਿੱਤਰ ਸਥਾਨ ਤੇ ਦਾ ਲਾਹੌਰ ਆਨੰਦਪੁਰ ਸਾਹਿਬ ਕਲਗੀਧਰ ਸਵਾਮੀ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਆਣਾ ਲੰਗਰ ਵਰਤਦਾ, ਸੰਗਤ ਦੀ ਬੜੀ ਰੌਣਕ ਹੋਵੇ। ਭਾਈ ਹਰਜਸ ਜੀ ਆਪਣੇ ਸਮੁੱਚੇ ਪਰਿਵਾਰ ਸਮੇਤ ਇੱਥੇ ਹਾਜ਼ਰ ਹੋਏ। ਦੀਆਂ ਨੂੰ ਜਦੋਂ ਦੱਸਿਆ, ਵਧਾਈਆਂ ਹੋਈਆਂ। ਧੰਨ ਹੋ ਭਾਈ ਹਰਜਸ ਜੀ, ਤੁਹਾਡੀ ਗੁਰੂ ਘਰ ਨਾਲ। ਉਹ ਮਾਤਾ ਜੀਤੋ ਦੀ ਸਗਾਈ ਕਲਗੀਧਰ ਸਵਾਮੀ ਜੀ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ।
ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਪੈ।
ਫੈਸਲਾ ਕਰ, ਹਕੀਕਤ ਰਾਏ ਨੂੰ ਫਾਹੇ ਟੰਗਣਾ, ਇਹਨੂੰ ਕਤਲ ਕਰਨਾ। ਉਹ ਕਹਿੰਦਾ ਵੀ ਕਤਲ ਤਾਂ ਤੁਸੀਂ ਜੇ ਇਹਨੂੰ ਕਰਨਾ ਤੇ ਜੇ ਦੂਜੇ
ਤੁਰੇ ਜਾਂਦੇ ਕਰ ਲਓ, ਇੱਥੇ ਕਰ ਲਓ। ਇਹ ਲੰਗਰ।
ਮੇਰਾ
ਅੱਜ ਬਸੰਤ ਪੰਚਮੀ ਮਨਾਈ ਜਾ ਰਹੀ ਹੈ, ਕੀ ਮਹੱਤਤਾ ਹੈ?
ਮੇਰਾ ਸਿੱਖੀ
ਮਹਾ ਮਾ ਮੁਬਾਰਕੀ, ਚੜਿਆ ਸਦਾ ਬਸੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਵਿਖੇ ਸਿੱਖ ਕੌਮ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਬਸੰਤ ਪੰਚਮੀ ਦਾ ਜੋੜ ਮੇਲ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ। ਸੋ ਕੱਲ ਇੱਕ ਫਰਵਰੀ ਤੋਂ ਪਾਵਨ ਸਥਾਨ ਵਿਖੇ ਦੀਵਾਨਾਂ ਦੀ ਆਰੰਭਤਾ ਹੋਈ। ਰਾਤ ਕਵੀ ਦਰਬਾਰ, ਢਾਡੀ ਦਰਬਾਰ ਹੋਏ। ਅੱਜ ਅੰਮ੍ਰਿਤ ਵੇਲੇ ਤੋਂ ਆਸਾ ਕੀ ਵਾਰ ਦੇ ਕੀਰਤਨ ਨਾਲ ਦੀਵਾਨਾਂ ਦੀ ਆਰੰਭਤਾ ਹੋਈ ਹੈ।
ਨਿਰੰਤਰ ਸਾਰਾ ਦਿਨ ਜਿਹੜਾ ਹੈ ਦੀਵਾਨ ਚੱਲਣਗੇ, ਜਿਸ ਵਿੱਚ ਕੀਰਤਨ ਔਰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਢਾਡੀ ਦਰਬਾਰ ਹੋਵੇਗਾ। ਚਾਰ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਕੀਰਤਨ ਹੋਵੇਗਾ। ਬਸੰਤ ਰਾਗ ਦਰਬਾਰ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਰਾਤ ਕਰਵਾਇਆ ਜਾ ਰਿਹਾ, ਜਿਸ ਵਿੱਚ ਬਸੰਤ ਰਾਗ ਦੇ ਵਿੱਚ ਰਾਗੀ ਸਿੰਘ ਬਾਣੀ ਦਾ ਗਾਇਨ ਕਰਨਗੇ। ਸਤਿਗੁਰੂ ਪਾਤਸ਼ਾਹ ਜੀ ਦੇ ਸੋਹਣੇ ਦਰਬਾਰ ਸਜਾਏ ਗਏ ਨੇ, ਫੁੱਲਾਂ ਦੀ ਡੈਕੋਰੇਸ਼ਨ, ਲਾਈਟ ਡੈਕੋਰੇਸ਼ਨ ਕੀਤੀ ਗਈ ਹੈ। ਸੰਗਤਾਂ ਦੀ ਆਮਦ ਨੂੰ ਲੈ ਕੇ ਸਾਰੇ ਜਿਹੜੇ ਪ੍ਰਬੰਧ ਨੇ ਉਹ ਸੁਚਾਰੂ ਢੰਗ ਨਾਲ ਕੀਤੇ ਗਏ ਨੇ। ਸੋ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਅੱਜ ਬਸੰਤ ਪੰਚਮੀ ਦੇ ਜੋੜ ਮੇਲ, ਉੱਥੇ ਨਾਲ ਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਪੰਚਮੀ ਦਾ ਦਿਹਾੜਾ ਹੈ, ਸੰਗਤਾਂ ਨੂੰ ਕਿਸ ਤਰ੍ਹਾਂ ਦਾ ਸੁਨੇਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਵਹਿਮਾਂ ਤੇ ਭਰਮਾਂ ਦੇ ਵਿੱਚ ਜਿਹੜੇ ਉਸ ਵੇਲੇ ਦੇ ਲੋਕ ਵਰਨਵਾਦ ਤੇ ਵੱਖਵਾਦ ਵਿੱਚ ਵੰਡ ਹੋਏ ਸੀ, ਸਾਰਿਆਂ ਨੂੰ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਦੇ ਨਾਲ ਜੋੜਿਆ, ਇੱਕ ਓੰਕਾਰ ਦੇ ਸਿਧਾਂਤ ਨਾਲ ਜੋੜਿਆ। ਕਿਉਂਕਿ ਸਿੱਖ ਨੂੰ ਆਦੇਸ਼ ਵੀ ਆ ਕਿ ਸਿੱਖ ਨੇ ਸਭ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਸਥਾਨ ਦੇ ਉੱਤੇ, ਜਿੱਥੇ ਸਤਿਗੁਰਾਂ ਨੇ ਅਨੇਕਾਂ ਪ੍ਰਾਣੀਆਂ ਨੂੰ ਦੁੱਖ ਤੋਂ ਮੁਕਤ ਕੀਤਾ, ਤੇ ਬਸੰਤ ਪੰਚਮੀ ਦਾ ਤਿਉਹਾਰ ਇੱਕ ਮੈਂ ਸਮਝਦਾ ਵੱਡਾ ਇਸ ਸਥਾਨ ਤੇ ਮਨਾਇਆ ਜਾਂਦਾ। ਉਹ ਤਾਂ ਸਿੱਖ ਦੀ ਰੋਜ਼ ਵਰਾ ਹੀ ਸਤਿਗੁਰੂ ਜੀ ਨੇ ਕਿਹਾ ਤੇਰੀ ਰੋਜ਼ ਪੰਚਮੀ ਆ ਤੇ ਰੋਜ਼ ਤੇਰੀ ਬਸੰਤ ਆ, ਪਰ ਇਹ ਮਹੀਨਾ ਕਿਉਂਕਿ ਪੋਹ ਤੋਂ ਬਾਅਦ ਜਦੋਂ ਰੁੱਤ ਮੌਲਦੀ ਆ, ਉਸ ਵੇਲੇ ਸਤਿਗੁਰੂ ਜੀ ਨੇ ਹਰ ਕਾ ਨਾਮ ਧਿਆਏ ਕੇ ਹੋ ਹੋ ਹਰਿਆ ਭਾਈ, ਇਹ ਮਨੁੱਖ ਨੂੰ ਸੰਦੇਸ਼ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਜਿੱਥੇ ਰੁੱਤ ਮੌਲਦੀ ਉੱਥੇ ਤੇਰਾ ਅੰਦਰ ਜਿਹੜਾ ਇਹ ਵੀ ਅੰਦਰ ਨਾਮ ਦੀ ਜਿਹੜੀ ਵਰਖਾ ਸਤਿਗੁਰੂ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਤੈਨੂੰ ਬਖਸ਼ਿਸ਼ ਕਰਨ। ਸੋ ਇਹ ਵੱਡੇ ਇੱਕ ਪੁਰਬ ਦੇ ਰੂਪ ਦੇ ਵਿੱਚ ਇੱਥੇ ਹਮੇਸ਼ਾ ਹੀ ਜੋੜ ਮੇਲਾ ਇਹ ਮਨਾਇਆ ਜਾਂਦਾ। ਇਹ ਸਾਰਾ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਜੋੜ ਮੇਲਿਆਂ ਦੇ ਰੂਪ ਵਿੱਚ ਬਖਸ਼ਿਸ਼ ਕੀਤੇ ਸੀ, ਚਾਹੇ ਸ਼ਹੀਦੀ ਜੋੜ ਮੇਲੇ ਹੋਣ ਤੇ ਚਾਹੇ ਦੂਸਰੇ। ਤੇ ਜੁੜਨਾ ਕਿਹਦੇ ਨਾਲ ਆ? ਉਹ ਸੱਚੇ ਦੇ ਨਾਲ। ਸੱਚਾ ਸਤਿਗੁਰੂ ਜੀ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸਵੀਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਦਾ ਸਤਿਗੁਰੂ ਜੀ ਨੇ ਆਦੇਸ਼ ਕੀਤਾ ਤੇ ਨਾਲ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਗੁਰੂ ਦਸਮ ਪਾਤਸ਼ਾਹ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਵੀ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ, ਜਿਵੇਂ ਮੌਸਮ ਰੁੱਤ ਮੌਲਦੀ ਆ, ਸਾਡਾ ਅੰਦਰ ਵੀ ਸਤਿਗੁਰੂ ਜੀ ਗੁਰਸ਼ਬਦ ਰਾਹੀਂ ਆਪਣੇ ਨਾਲ ਜੋੜ ਲੈਣ।
ਪ੍ਰਧਾਨ ਜੀ ਪ੍ਰਧਾਨ ਜੀ, ਕੇਂਦਰੀ ਬਜਟ ਆਇਆ ਤੇ ਪੰਜਾਬ ਤੇ ਕਿਸਾਨਾਂ ਲਈ ਕੁਝ ਵੀ ਨਹੀਂ ਹੈ ਜੀ।
ਇਹ ਦੇਖੋ, ਕਿਉਂਕਿ ਹੈਗਾ ਤਾਂ ਇਹ ਪੋਲੀਟੀਕਲ ਮਸਲਾ, ਪਰ ਇਸ ਬਜਟ ਦੇ ਨਾਲ ਤਕਰੀਬਨ ਇਹ ਗੱਲ ਪੱਧਰੀ ਹੋ ਗਈ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਕਿਸਾਨਾਂ ਲਈ, ਭਾਵੇਂ ਪਹਿਲਾਂ ਵੀ ਬਿੱਲ ਵੀ ਉਦੋਂ ਰਿਜੈਕਟ ਕੀਤੇ, ਪਰ ਮੈਂ ਸਮਝਦਾ ਉਹ ਇੱਕ ਬਦਲਾ ਲੈ ਰਹੇ ਆ ਕਿਸਾਨਾਂ ਵਾਸਤੇ। ਇਹਦੇ ਵਿੱਚ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ ਗਿਆ, ਜਿਹੜੀ ਕਿ ਬਹੁਤ ਮੰਦਭਾਗੀ ਗੱਲ ਆ।